ਕਾਜੀ ਤੁਸੀਂ ਦੇਖ ਰਹੇ ਹੋ ਆਜ਼ਾਦ ਸੋਚ ਤੇ ਗੱਲ ਕਰਾਂਗੇ ਸਿੱਖਿਆ ਮੰਤਰੀ ਹਰਜੋਤ ਬੈਂਸ ਲੈ ਕੇ ਜਿਹੜੇ ਕਿ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਜਿੱਥੇ ਉਹਨਾਂ ਨੇ ਕਰਾ ਪ੍ਰਸ਼ਾਦ ਦੀ ਦੇ ਕਰਵਾਈ ਭਰੇ ਦੀ ਅਰਦਾਸ ਕੀਤੀ ਤੇ ਪੰਥ ਤੋਂ ਮਾਫ਼ੀ ਮੰਗੀ ਹੈ ਜੀਹਾਂ ਦੱਸਦੀ ਹੈ ਕਿ ਹਰਜੋਤ ਬੈਂਸ ਦੇ ਵੱਲੋਂ ਜਦ ਉਸ ਨੂੰ ਧਾਰਮਿਕ ਸਜ਼ਾ ਲਗਾਈ ਗਈ ਸੀ ਉਹ ਸਜ਼ਾ ਆਪਣੀ ਪੂਰੀ ਕਰ ਲਈ ਜਿਸ ਤੋਂ ਬਾਅਦ ਅੱਜ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ ਅਰਦਾਸ ਕੀਤੀ ਤੇ ਦੇਗ ਵੀ ਕਰਵਾਈ ਗਈ ਨਾਂਦਾਜੀ ਐਥੀ ਸ਼੍ਰੀ ਨਗਰ ਦੇ ਵਿੱਚ 350 ਸਾਲਾ ਪ੍ਰੋਗਰਾਮ ਲੈ ਕੇ ਜਿਹੜਾ ਕਿ ਉਸਨੇ ਗਾਣਾ ਦੇ ਉੱਤੇ ਭੰਗੜਾ ਪਾਇਆ ਸੀ ਜਿਸ ਤੋਂ ਬਾਅਦ ਇਹਦੀ ਚਾਰੇ ਪਾਸੇ ਮੁੰਡਿਆ ਕੀਤੀ ਗਈ ਅਤੇ ਇਸੇ ਨੂੰ ਲੈ ਕੇ ਹੀ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਜਿਹੜਾ ਕਿ ਸ਼੍ਰੀ ਕਾਟਕ ਸਾਹਿਬ ਦੇ ਉੱਤੇ ਜਿਹੜੀ ਕਿ ਧਾਰਮਿਕ ਸਜ਼ਾ ਲਗਾਈ ਗਈ ਸੀ ਜਿਹਦੇ ਚਾਹੁੰਦਾ ਹੈ ਹਰਜੋਤ ਬੈਂਸ ਦੇ ਬਲੋਂ ਆਪਣੀ ਧਾਰਮਿਕ ਸਜ਼ਾ ਪੂਰੀ ਤਨਦੇਹੀ ਦੇ ਨਾਲ ਨਿਭਾਈ ਅਤੇ ਉਹਨਾਂ ਨੇ ਆਪਣੀ ਸਜਾ ਪੂਰੀ ਕੀਤੀ ਜਿੱਦੇ ਚੱਲਦੇ ਸਜਾ ਪੂਰੀ ਹੋਣ ਤੋਂ ਬਾਅਦ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵੀ ਕੇ ਨਤਮਸਤਕ ਹੋਏ ਜਿੱਥੇ ਉਹਨਾਂ ਨੇ ਅਰਦਾਸ ਵੀ ਕੀਤੀ ਤੇ ਮੱਥਾ ਵੀ ਟੇਕਿਆ ਆਹ ਹੁੰਦੇ ਹਾਂ ਮੈਂ ਆਪਣੇ ਜੀਵਨ ਦੇ ਵਿੱਚ ਵੀ ਜੋ ਕੁਝ ਵੀ ਹਾਂ ਸਿਆਸੀ ਤੌਰ ਤੇ ਜਾਂ ਵੈਸੇ ਦੁਨੀਆਵੀ ਤੌਰ ਤੇ ਉਹ ਸਭ ਤੇ ਸਭ ਮੇਰੇ ਗੁਰੂ ਦੀ ਰਹਿਮਤ ਸਦਕਾ ਮੇਰੇ ਗੁਰੂ ਦੀ ਬਖਸ਼ਿਸ਼ ਸਦਕਾ ਛੇਵੇਂ ਪਾਤਸ਼ਾਹ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਿਤਾ ਜੀ ਦੀ ਸਤਿਕਾਰ ਮੈਂ ਬਚਪਨ ਚ ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਜਦੋਂ ਵੀ ਦਰਬਾਰ ਸਾਹਿਬ ਆਂਦੇ ਸੀ ਤਾਂ ਹਮੇਸ਼ਾ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਿਛੇਵੇਂ ਪਾਤਸ਼ਾਹ ਦੇ ਚਰਨਾਂ ਚ ਅਰਦਾਸ ਕਰਦਾ ਸੀ ਤੇ ਮੈਂ ਇਹ ਸਮਝਦਾ ਜੋ ਕੁਝ ਵੀ ਸਾਡੇ ਵਰਗੇ ਆਮ ਘਰਾਂ ਦੇ ਬੱਚੇ ਜੇ ਅਗਰ ਮੈਨੂੰ ਅੱਜ ਮੈਂ ਪੰਜਾਬ ਚ ਮੰਤਰੀ ਹਾਂ ਸਿਰਫ ਅਤੇ ਸਿਰਫ ਮੇਰੇ ਗੁਰੂ ਸਾਹਿਬ ਦੀ ਰਹਿਮਤ ਹੈ ਮੇਰੇ ਕੋਲ ਹੋਰ ਕੁਝ ਵੀ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਾਂ ਕੋਈ ਕੋਈ ਵੀ ਐਦਾਂ ਦੀ ਚੀਜ਼ ਨਹੀਂ ਜਿਹਰੇ ਤੇ ਮੈਂ ਕਹਿ ਸਕਾਂ ਮੈਂ ਇਸ ਕਰਕੇ ਕਾਮਯਾਬ ਹੋਇਆ ਮੇਰੀ ਕਾਮਯਾਬੀ ਮੇਰੇ ਤੇ ਰਹਿਮਤ ਇਹ ਸਿਰਫ ਅਤੇ ਸਿਰਫ ਮੇਰੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਇਹੀ ਕੀ ਕਿਰਪਾ ਸੇ ਸਜੇ ਹਮ ਹੈ ਨਹੀਂ ਮੂਹ ਸੇ ਗਰੀਬ ਕਰੋੜ ਪਰੇ ਮੇਰੇ ਅਰਗੇ ਕਰੋਣਾ ਹੈ ਇਹ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਸੇਵਾ ਦਿੱਤੀ ਹੈ ਤੇ ਆਪ ਸਭ ਜਾਣਦੇ ਹੋ ਸਾਰੀ ਸੰਗਤ ਜਾਣਦੀ ਹੈ ਪੰਥ ਜਾਣਦੇ ਹੈ ਕਿ 6 ਮਿਤੀ 6 ਅਗਸਤ ਨੂੰ ਦਾਸ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਹੋਇਆ ਸੀ ਤਨਖਾਹ ਕਹਿ ਲੋ ਸਜਾ ਕਹਿ ਲੋ ਮੇਰੇ ਲਈ ਉਹ ਰੱਬੀ ਫਰਮਾਨ ਸੀ ਮੇਰੇ ਲਈ ਉਹ ਇਲਾਹੀ ਫਰਮਾਨ ਸੀ ਮੇਰੇ ਲਈ ਉਹ ਮੇਰੇ ਪਿਤਾ ਦਾ ਹੁਕਮ ਸੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਫਰਮਾਨ ਸੀ ਤੇ ਗੁਰੂ ਸਾਹਿਬ ਨੇ ਆਪ ਸੀਸ ਦੇ ਉੱਤੇ ਹੱਥ ਰੱਖ ਕੇ ਨਿਮਾਣੇ ਤੋਂ ਉਹ ਸਾਰੀ ਸੇਵਾ ਮੁਕੰਮਲ ਕਰਾਈ ਹੈ ਮੈਂ ਹਰ ਸੰਭਵ ਕੋਸ਼ਿਸ਼ ਕੀਤੀ ਕਿ ਉਸ ਫਰਮਾਨ ਨੂੰ ਮੈਂ ਇਨ ਬਿਨ ਪੂਰਾ ਕਰ ਸਕਾਂ ਤੇ ਗੁਰੂ ਸਾਹਿਬ ਨੇ ਪਾਰ ਬਖਸ਼ਿਸ਼ ਕਰਕੇ ਸਾਰੀ ਸੇਵਾ ਮੁਕੰਮਲ ਕਰਾਈ ਹੈ ਅੱਜ ਸੇਵਾ ਮੁਕੰਮਲ ਪ੍ਰੰਤ ਹੋਣ ਤੋਂ ਬਾਅਦ ਮਹਾਨ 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 ਸ਼੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਾਈ ਕੜਾ ਪ੍ਰਸ਼ਾਦੀ ਦੇਖ ਦੀ ਅਰਦਾਸ ਕਰਾਈ ਹੈ ਤੇ ਨਾਲ ਫੇਰ ਗੁਰੂ ਸਾਹਿਬ ਦੇ ਚਰਨਾਂ 'ਚ ਦੋਵੇਂ ਹੱਥ ਜੋੜ ਕੇ ਖਿਵਾ ਮੰਗੇ ਅਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਕਿ ਗੁਰੂ ਸਾਹਿਬ ਸਿਰ ਤੇ ਹੱਥ ਰੱਖੋ ਪੰਥ ਕੌਮ ਦੇਸ਼ ਪੰਜਾਬ ਮਾਨਵਤਾ ਦੀ ਸੇਵਾ ਕਰਨ ਦਾ ਬਲ ਬਖਸ਼ੋ ਤੇ ਮੈਂ ਆਪ ਸਭ ਦੇ ਰਾਹੀ ਵੀ ਪੰਜੋ ਸਿਕ ਸਹਬਾਨਾਂ ਇੱਕ ਵਾਰੀ ਫੇਰ ਸਾਰੇ ਪੰਥ ਤੋਂ ਫੇਰ ਇੱਕ ਵਾਰੀ ਮਾਫੀ ਮੰਗਦਾ ਹਾਂ ਗੁਰੂ ਸਾਹਿਬ ਬਖਸ਼ਣ ਆਰ ਨੇ ਬਖਸ਼ਿੰਦ ਨੇ ਗੁਰੂ ਸਾਹਿਬ ਦਾ ਤਖਤ ਬਖਸ਼ਿੰਦ ਦਾ ਗੁਰੂ ਸਾਹਿਬ ਦਾ ਪੰਥ ਬਖਸ਼ਿੰਦ ਦਾ ਆਪ ਸਭ ਮੇਰੇ ਤੋਂ ਜੋ ਵੀ ਭੁੱਲ ਨਾ ਹੋਈ ਉਸ ਲਈ ਮੈਨੂੰ ਬਖਸ਼ੂਗੇ ਤੇ ਇਹ ਵੀ ਆਪ ਸਭ ਦੇ ਚਰਨਾਂ 'ਚ ਵੀ ਅਰਦਾਸ ਹੈ ਕਿ ਐਸੀ ਅਰਦਾਸ ਕਰੋ ਗੁਰੂ ਸਾਹਿਬ ਕੇ ਗੁਰੂ ਸਾਹਿਬ ਸਮਤ ਬਖਸ਼ਣ ਤਾਂ ਕਿ ਦੇਸ਼ ਕਉਂ ਪੰਜਾਬ ਦੀ ਸੇਵਾ ਕਰ ਸਕੇ ਵਾਹਿ ਖਾਲਸਾ ਮੈਂ ਸਾਹਿਬ ਤੁਸੀਂ ਗੁਰੂ ਘਰਾਂ ਦੇ ਵਿੱਚ ਗਏ ਹੋ ਤੁਸੀਂ ਉਹ ਬਾਜ਼ਾਰ ਦੇਖੇ ਨੇ ਤੁਹਾਨੂੰ ਲੱਗਦਾ ਕਿ ਥੋੜੀਆਂ ਬਹੁਤੀਆਂ ਕਮੀਆਂ ਸੀਗੀਆਂਆਂ ਨਾਲੀਆਂ ਮੈਂ ਥੋੜੀ ਦੇਰ ਚ ਆਪਣਾ ਜੋ ਰਿਟਨ ਥੈਟੋਰੀ ਜੀ ਦੱਸ ਦਿੰਦਾ ਗੁਰੂ ਸਾਹਿਬ ਦੇ ਵੱਲੋਂ ਬਖਸ਼ੇ ਜੋ ਅਕਤਾਉਂ ਨਹੀਂ ਬਖਸ਼ੀਆਂ ਜੋ ਅਹੁਦੇ ਉਨੀ ਬਖਸ਼ੇ ਉਹਦੇ ਵਿੱਚੋਂ 20 ਲੱਖ ਰੁਪਏ ਮੈਂ ਆਪਣੇ ਇਕਤਿਆਰੀ ਫੰਡ ਚੋਂ ਨਰਸਿਆਂ ਦੀ ਜੋ ਦੇ ਵਿੱਚ ਹੋਰ ਕਰ ਸਕੇ ਤੇ ਮੈਂ ਨਿੱਜੀ ਤੌਰ ਤੇ ਆਪਣੇ ਦਸਵੰਦ ਕੱਢ ਦੋ ਇੱਕ ਮਹੀਨੇ ਦੀ ਤਨਖਾਹ ਤੇ ਇਸ ਤੋਂ ਇਲਾਵਾ ਮੈਂ ਹੋਰ ਵੀ ਬਤੌਰ ਮੰਤਰੀ ਵੀ ਤੇ ਬਤੌਰ ਸੇਵਾਦਾਰ ਵੀ ਜੋ ਮੇਰੇ ਤੋਂ ਸੰਭਵ ਹੋਇਆ ਚਾਹੇ ਮੈਨੂੰ ਆਪ ਆ ਕੇ ਇੱਥੇ ਝਾੜੂ ਲਾਣਾ ਪਵੇ ਮੈਂ ਬਤੌਰ ਮੰਤਰੀ ਵੀ ਤੇ ਬਤੌਰ ਸੇਵਾਦਾਰ ਹਰ ਵੇਲੇ ਹਾਜ਼ਰ ਹਾਂ ਇਹ ਵੈਸੇ ਵੀ ਸਾਡੇ ਧਰਮ ਦੀ ਸੇਵਾ ਜਿਹੜੀ ਹੈ ਸਾਡੇ ਧਰਮ ਦੀ ਨਹੀਂ ਹੈ ਤੇ ਇਹਦੇ ਨਾਲ ਕੋਈ ਜਿਹੜਾ ਮੈਂ ਆਪਣੇ ਆਪ ਨੂੰ ਸੁਭਾਗ ਸਮਝਦਾ ਕਿ ਮੈਨੂੰ ਇਹ ਸੇਵਾਇ। ਮਦਰੀ ਸਾਹਿਬ ਲੈਂਡ ਪੂਲਿੰਗ ਮੇਰੀ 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 ਇੱਕ ਬੇਨਤੀ ਆਪ ਸਭ ਨੂੰ ਜੀ। ਆਪ ਸਭ ਨੇ ਉਸ ਦਿਨ ਵੀ ਬਹੁਤ ਸਾਥ ਦਿੱਤਾ ਅੱਜ ਵੀ ਇਹ ਮੇਰੇ ਲਈ ਇਹ ਬੜਾ ਇੱਕ ਧਾਰਮਿਕ ਭਾਵਨਾਵਾਂ ਤੇ ਮੇਰੀ ਨਿੱਜੀ ਆਸਥਾ ਨਾਲ ਜੁੜਿਆ ਵਿਸ਼ੇ ਆ। ਆਪਣੇ ਕੋਲ ਹੋਰ ਬਹੁਤ ਸਾਰੇ ਮੌਕੇ ਹੁੰਦੇ ਜੇ ਤੁਸੀਂ ਰਾਜਨੀਤਿਕ ਸਵਾਰੀ ਕਰਦਾ। ਜੀ ਇਸ ਨਾਲ ਇੱਕ ਜੁੜਿਆ ਲਾ ਸਾਰੀ ਮੇਰੀ ਮੇਰੀ ਬੇਨਤੀ ਹੈ ਕਿ ਅੱਜ ਤੇ ਆਪ ਸਭ ਦਾ ਦੇ ਸਾਰੀ ਸੰਗਤ ਦਾ ਬਹਾ ਕੋਈ ਮੈਨੇਜਮੈਂਟ ਸੋਦਾਂ ਦੇ ਕਿ ਸਿੱਖਿਆ ਮੰਤਰੀ ਦਾ ਕਹਿਣਾ ਕਿ ਸ਼੍ਰੀ ਕਾਟਕ ਸਾਬ ਦਾ ਜੋ ਹੁਕਮ ਸੀ ਉਹਨਾਂ ਨੇ ਸਿਰ ਮੱਥੇ ਪਰਿਵਾਨ ਕੀਤਾ ਤੇ ਉਹਨਾਂ ਨੇ ਪੰਥ ਤੋਂ ਮਾਫੀ ਵੀ ਮੰਗੀ